ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Preet Ramgarhia ਦਾ ਇੱਕ ਹੋਰ ਨਵਾਂ ਲਾਈਵ ਲੈ ਕੇ। Preet Ramgarhia ਨੇ ਆਪਣੇ ਲਾਈਵ ਦੇ ਵਿੱਚ ਕੀ ਰਿਪਲਾਈ ਕੀਤਾ ਤੇ ਕਿਸ ਨੂੰ ਰਿਪਲਾਈ ਕੀਤਾ, ਮਰਾਉਂਦੇ ਹਾਂ ਤੁਹਾਨੂੰ ਝਲਕ ਅੱਜ ਦੇ ਇਸ ਲਾਈਵ ਤੇ। ਅੱਜ ਦਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦਾ ਇਹ ਲਾਈਵ ਕਿਵੇਂ ਦਾ ਲੱਗਾ। ਬਾਕੀ Preet Ramgarhia ਨੇ ਕਿਸ ਨੂੰ ਰਿਪਲਾਈ ਕੀਤਾ, ਮਰਵਾਉਂਦੇ ਹਾਂ ਤੁਹਾਨੂੰ ਝਲਕ। ਬਾਕੀ ਇਸੇ ਤਰ੍ਹਾਂ ਦੀਆਂ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜ਼ਰੂਰ ਜਾਇਓ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ।
ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਆ ਜਾਓ ਸਾਰੇ ਲਾਈਵ ਆ ਜਾਓ ਯਾਰ। ਮੈਂ ਕਿਹਾ ਯਾਰ ਅੱਜ ਲਾਈਵ ਆ ਜਾਈਏ, ਬੜੇ ਦਿਨ ਹੋ ਗਏ। ਐਨੇ ਦਿਲ, ਐਨੇ ਦਿਲ, ਹਾਏ ਹਾਏ, ਐਨੇ ਦਿਲ, ਐਨੇ ਦਿਲ ਆ ਗਏ, ਐਨੇ ਦਿਲ ਆ ਗਏ। ਸਤਿ ਸ਼੍ਰੀ ਅਕਾਲ ਬਾਬਿਓ, ਕਿਵੇਂ ਹੋ ਸਾਰੇ? ਘੈਂਟ ਹੋ? ਫੈਮਲੀਆਂ ਘੈਂਟ ਆ ਸਾਰਿਆਂ ਦੀਆਂ। ਯਾਰ ਚੱਲ ਚੁੱਲ ਮਾਰਿਆ ਕਰੋ ਆਪਦੀ ਲਾਈਫ ਦੇ ਵਿੱਚ, ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਕਿਵੇਂ ਹੋ? ਸਾਰੇ ਹੈਰਾਨ ਬੈਠੇ ਆ ਵੀ ਪ੍ਰੀਤ ਚੁੱਪ ਕਾਤੇ ਬੈਠੀ ਆ, ਪ੍ਰੀਤ ਨਾਲ ਇੰਨਾ ਕੁਝ ਹੋ ਗਿਆ, ਪ੍ਰੀਤ ਚੁੱਪ ਕਰਕੇ ਬੈਠੀ ਆ, ਪ੍ਰੀਤ ਚੁੱਪ ਕਰਕੇ ਕਿਉਂ ਬੈਠੀ ਆ? ਕੋਈ ਨਾ, ਮੈਂ ਫਿਰ ਧਮਾਕਾ ਹੀ ਪਾਉਂਦੀ ਹੁੰਨੀ ਆ, ਤਾਂ ਚੁੱਪ ਬੈਠੀ ਆ।
ਕਿੰਨੇ ਲੋਕਾਂ ਨੇ ਮੈਨੂੰ ਪੁੱਛ ਲਿਆ, ਤੁਸੀਂ ਤੁਹਾਡੇ ਨਾਲ ਇੰਨਾ ਕੁਝ ਹੋ ਗਿਆ ਆ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ, ਤੁਸੀਂ ਚੁੱਪ ਕਿਉਂ ਬੈਠੇ ਹੋ? ਕਹਿੰਦੇ ਜਿਹੜੀ ਕਿਸੇ ਬੰਦੇ ਦੀ ਚੁੱਪ ਹੁੰਦੀ ਆ ਨਾ, ਉਹ ਬਹੁਤ ਖਤਰਨਾਕ ਹੁੰਦੀ ਆ। ਸਮਝ ਗਏ ਹੋਣੇ ਸਾਰੇ ਮੈਂ ਕਿੱਥੇ ਗੱਲ ਕਰ ਰਹੀ ਆ। ਕਈ ਵਾਰ ਕਿਸੇ ਦੀ ਚੁੱਪ ਨਾ ਇੰਨੀ ਕੁ ਖਤਰਨਾਕ ਹੁੰਦੀ ਆ, ਚੁੱਪ ਬੰਦਾ ਹਮੇਸ਼ਾ ਖਤਰਨਾਕ ਹੁੰਦਾ। ਤਾਂ ਚੁੱਪ ਆ ਮੈਂ, ਕਿਉਂਕਿ ਕਿਸੇ ਨੇ ਕਿਸੇ ਨੇ ਖਲਾਰਾ ਪਾ ਕੇ ਕੰਮ ਕਰਤਾ। ਸਾਡੀ ਚੁੱਪ ਨੇ ਤਾਂ ਕਈਆਂ ਦੇ ਸੀਨੇ ਠਾਰੇ ਹੋਏ ਨੇ, ਕਈਆਂ ਦੇ ਸੀਨੇ ਅੱਗ ਲਾਈ ਹੋਈ ਆ ਵੀ ਚੁੱਪ ਕਾਹਤੋਂ ਆਏ, ਚੱਕਰ ਕੀ ਆ। ਨਵਾਂ ਸੱਪ ਕੱਢੂ ਹੁਣ ਮੈਂ, ਟੈਨਸ਼ਨ ਨਾ ਲਓ, ਰੁਕ ਜਾਓ। ਬੜੀਆਂ ਕੋਸ਼ਿਸ਼ਾਂ ਕਰ ਲੀਆਂ ਲੋਕਾਂ ਨੇ, ਬਹੁਤ ਮੈਸੇਜਿਸ ਕਰ ਲਏ, ਅਲੱਗ-ਅਲੱਗ ਨੰਬਰਾਂ ਤੋਂ ਮੈਸੇਜਿਸ ਕਰ ਲਏ, ਕੁਛ ਨਹੀਂ ਹੋਣਾ, ਕੁਛ ਨਹੀਂ ਵਿਗੜਨਾ ਮੇਰਾ। ਮੇਰੀ ਤਾਂ ਇੱਕ ਚੁੱਪ ਤੁਹਾਨੂੰ ਅੰਦਰ ਤੱਕ ਖਤਮ ਕਰ ਗਈ, ਅੰਦਰ ਤੱਕ ਤੋੜ ਗਈ। ਤੁਸੀਂ ਤਾਂ ਜੋ ਕਰਨਾ ਸੀ ਕਰਿਆ, ਪਿੱਠ ਪਿੱਛੇ ਕਰਿਆ, ਜੋ ਮਰਜ਼ੀ ਕਰਿਆ, ਜਿਵੇਂ ਮਰਜ਼ੀ ਕਰਿਆ, ਪ੍ਰੀਤ ਨੂੰ ਕੋਈ ਫਰਕ ਨਹੀਂ। ਪ੍ਰੀਤ ਪ੍ਰੀਤ ਇਹੋ ਜਿਹੇ ਛੋਟੇ ਮੋਟੇ ਨੁਕਸਾਨਾਂ ਨੂੰ ਕੋਈ ਕੁਛ ਨਹੀਂ ਸਮਝਦੀ ਹੈਗੀ। ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੋਇਆ ਮੈਨੂੰ, ਬਥੇਰਾ ਕੁਛ ਦਿੱਤਾ ਹੋਇਆ ਮਾਲਕ ਨੇ ਮੇਰੇ ਨਾਲ ਮੈਨੂੰ। ਪਰ ਆ ਜਿਹੜੀ ਮੇਰੀ ਚੁੱਪ ਆ ਨਾ, ਇਹਨੂੰ ਇਹਨੂੰ ਹਲਕੇ 'ਚ ਨਾ ਲਿਓ, ਕੀ ਪਤਾ ਕਿੱਡਾ ਕੁ ਪਟਾਕਾ ਪਾਉਣਾ ਮੈਂ। ਤੇ ਤੁਸੀਂ ਖੜ ਖੜ ਦੇਖਣਾ, ਤੁਹਾਡੇ ਤੋਂ ਸਾਂਭ ਨਹੀਂ ਹੋਣਾ। ਤੁਹਾਡੇ ਤੋਂ ਮੇ- ਮੇਰੀ ਇੱਕ ਚੁੱਪ ਦਾ ਤੀਰ ਚੱਲਿਆ, ਤੁਹਾਡੇ ਤੋਂ ਹਜੇ ਤੱਕ ਸਹਿਆ ਨਹੀਂ ਗਿਆ। ਤੁਸੀਂ ਉਹ ਚੀਜ਼ ਨੂੰ ਹਜੇ ਵੀ ਸੋਚਦੇ ਹੋ। ਲੋਕਾਂ ਕੋਲ ਬਹਿੰਦੇ ਹੋ, ਗੱਲਾਂ ਕਰਦੇ ਹੋ, ਉਹ ਗੱਲਾਂ ਮੇਰੇ ਤੱਕ ਪਹੁੰਚਦੀਆਂ ਨੇ, ਸਾਰੀਆਂ ਗੱਲਾਂ ਪਹੁੰਚਦੀਆਂ ਨੇ ਮੇਰੇ ਕੋਲ। ਕਿਉਂਕਿ ਕਹਿੰਦੇ ਕਿਸੇ ਨੇ ਸੱਚ ਕਿਹਾ, ਕਹਿੰਦੇ ਗੰਦ 'ਚ ਬੱਟੇ ਮਾਰੂਗੇ ਨਾ, ਛਿੱਟੇ ਆਪਣੇ ਉੱਪਰ ਪੈਣੇ ਨਹੀਂ। ਸੋ ਆਪਾਂ ਆਪਣੇ ਆਪਣੇ ਉੱਪਰ ਉਹ ਛਿੱਟੇ ਪਵਾਉਣੇ ਨਹੀਂ। ਮੈਂ ਮੈਂ ਛਿੱਟੇ ਪਵਾਉਣਾ ਨਹੀਂ ਚਾਹੁੰਦੀ ਆਪਣੇ ਉੱਪਰ। ਮੈਂ ਗੰਦ ਤੋਂ ਹਮੇਸ਼ਾ ਸਾਈਡ ਚੱਲਦੀ ਹੁੰਦੀ ਆ। ਮੈਂ ਦਿਲ ਨਾਲ ਨਹੀਂ ਚੱਲਦੀ, ਮੈਂ ਦਿਮਾਗ ਨਾਲ ਚੱਲਦੀ ਹੁੰਦੀ ਆ।
ਸਾਰੇ ਕਹਿੰਦੇ ਚੁੱਪ ਕਿਉਂ ਆ ਪ੍ਰੀਤ, ਚੱਕਰ ਕੀ ਆ ਵੀ ਵੀ ਇੰਨਾ ਕੁਝ ਹੋ ਗਿਆ ਪ੍ਰੀਤ ਨਾਲ ਪਾਸਟ ਡੇਜ਼ ਦੇ ਵਿੱਚ, ਚੁੱਪ ਕਿਉਂ ਆ? ਕਿਉਂਕਿ ਮੇਰੀ ਚੁੱਪ ਬਹੁਤ ਖਤਰਨਾਕ ਹੁੰਦੀ ਆ। ਮੈਂ ਤਾਂ ਫਿਰ ਭਾਂਬੜੇ ਠਾਲੂੰ, ਬਿਪਤਾ ਹੀ ਪਾਉਂ ਸਾਰਿਆਂ ਨੂੰ। ਹੁਣ ਆ ਜਾਓ ਲਾਈਵ, ਆ ਜਾਓ ਯਾਰ, ਸਾਰੇ ਆ ਗਏ ਅਸ ਤਾਂ। ਦੇਖਾਂ ਕੌਣ ਕੌਣ ਆਇਆ ਵਾ। ਚੱਕ ਮੈਂ ਅਸੈਪਟ ਕੀਤੀ ਹੈ ਵੀਡੀਓ ਕਾਲ ਯਾਰ। Noor, just pick up my video call. Okay. ਕੋਸ਼ਿਸ਼ਾਂ ਪੂਰੀਆਂ ਚੱਲ ਰਹੀਆਂ, ਪੂਰੀ ਕੋਸ਼ਿਸ਼ਾਂ ਚੱਲ ਰਹੀਆਂ ਨੇ। ਹੋਣਾ ਤੁਹਾਡੇ ਤੋਂ ਕੁਝ ਵੀ ਨਹੀਂ ਹੈ, ਕੁਝ ਨਹੀਂ ਹੋਣਾ ਤੁਹਾਡੇ ਤੋਂ। ਆ ਇੱਕ ਮਨੀਸ਼ ਕਟਾਰੀਆ, ਕੌਣ ਨੇ ਮਨੀਸ਼ ਕਟਾਰੀਆ? ਯਾਰ ਚੱਕ ਨਹੀਂ ਸਕਦੀ ਲਾਈਵ ਵੀਡੀਓ, ਘਰ ਦੇ ਜੁੜੇ ਹੋਏ ਨੇ ਮੇਰੇ ਨਾਲ ਇੱਥੇ, ਅੱਧੀ ਤਾਂ ਫੈਮਿਲੀ ਜੁੜੀ ਹੋਈ ਹੈ ਮੇਰੇ ਨਾਲ ਇੰਸਟਾ ਤੇ, ਤਾਂ ਹੀ ਤਾਂ ਮੈਂ ਕੁਝ ਕਹਿੰਦੀ ਨਹੀਂ, ਨਾ ਮੈਂ ਗਾਲਾਂ ਕੱਢਦੀ ਹਾਂ ਕਿਸੇ ਨੂੰ। ਕਰਦੇ ਨੇ ਯਾਰ ਨਾਲ ਜੁੜੇ ਹੋਏ, ਕੀ ਫਾਇਦਾ ਛਿੱਤਰ ਪੈਣਗੇ ਬਾਅਦ ਚ। ਬਾ ਆਪਣੇ ਦਿਮਾਗ ਚੋਂ ਇਹ ਚੀਜ਼ਾਂ ਕੱਢ ਦਿਓ ਵੀ ਖਤ ਉਹ ਚੀਜ਼ਾਂ ਮੈਂ ਭੁੱਲ ਗਈ ਆ, ਉਹ ਖਤਮ ਹੋ ਗਿਆ। ਉਹ ਹਜੇ ਖਤਮ ਕੁਛ ਨਹੀਂ ਹੋਇਆ, ਹਜੇ ਮੈਂ ਥੋੜਾ ਬਿਜ਼ੀ ਆ, ਫੈਮਿਲੀ ਆਈ ਹੋਈ ਆ ਮੇਰੀ, ਬਿਜ਼ੀ ਆ ਹਜੇ ਮੈਂ। ਬਾ ਮੇਰੀ ਚੁੱਪ ਨੂੰ ਤੁਸੀਂ ਇਹ ਨਾ ਸੋਚਿਓ ਮੈਂ ਸ਼ਾਂਤ ਹੋ ਗਈ, ਅੱਗਾ ਹੀ ਅੱਗਾ ਹੀ ਬਾਲੂੰਗੀ ਹੁਣ ਮੈਂ, ਟੈਨਸ਼ਨ ਨਾ ਲਓ, ਰੁਕ ਜਾਓ ਥੋੜੇ ਦਿਨ, ਕਿਉਂਕਿ ਮੈਂ ਕਿਸੇ ਤੇ ਯਕੀਨ ਨਹੀਂ ਕਰਦੀ।
ਉਹ ਤੁਹਾਨੂੰ ਪਤਾ ਲੱਗ ਜਾਊਗਾ। ਸਭ ਸਾਹਮਣੇ ਆਉਂਗੀਆਂ ਉਹ ਚੀਜ਼ਾਂ, ਸਭ ਸਾਹਮਣੇ ਆਊਗਾ, ਸਾਰੀ ਪਬਲਿਕ ਦੇ ਸਾਹਮਣੇ ਆਊਗਾ ਉਹ ਚੀਜ਼ਾਂ। ਮੈਂ ਹਜੇ ਚੁੱਪ ਹਾਂ, ਮੇਰੀ ਚੁੱਪ ਬਹੁਤ ਖਤਰਨਾਕ ਹੈ। ਇਹਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ, ਚੁੱਪ ਖਤਰਨਾਕ ਹੁੰਦੀ ਹੈ। ਹਲਕੇ 'ਚ ਕੋਈ ਚੀਜ਼ ਨਾ ਲੈ ਲਿਓ ਬਸ। ਫਿਰ ਤੁਸੀਂ ਸੋਚਣਾ, ਫਿਰ ਤੁਸੀਂ ਹੱਥ ਲਾ ਲਾ ਦੇਖਣਾ ਵੀ ਸਾਡੇ ਨਾਲ ਬੀਤ ਕੀ ਗਈ। ਮੈਂ ਤਾਂ ਚੋਰੀ ਛੁਪੇ ਐਡਾ ਕੁਛ ਕਰਤਾ ਵੀ ਤੁਹਾਡੇ ਤੋਂ ਹਜੇ ਤੱਕ ਉਹਦਾ ਦੁੱਖ ਨਹੀਂ ਸਾਂਭਿਆ ਜਾ ਰਿਹਾ। ਚਲੋ ਜੀ, ਮਿਲਦੇ ਆ। ਕੋਸ਼ਿਸ਼ਾਂ ਤਾਂ ਚੱਲ ਰਹੀਆਂ, ਕਰੀ ਜਾਣ ਦੇ ਕੋਸ਼ਿਸ਼ਾਂ, ਕੋਸ਼ਿਸ਼ਾਂ ਨਾਲ ਕੁਛ ਨਹੀਂ ਹੋਣਾ। ਇਹ ਤਾਂ ਚੀਜ਼ਾਂ ਹੁੰਦੀਆਂ ਰਹਿਣੀਆਂ ਨੇ। ਬਾਕੀ ਜੀ ਬਈ ਆਪਣਾ ਸਾਰੇ ਧਿਆਨ ਧਿਊਨ ਰੱਖਿਆ ਕਰੋ, ਕਿਉਂਕਿ ਅੱਜ ਕੱਲ ਤੁਹਾਡਾ ਯਾਰ ਹੀ ਤੁਹਾਡੇ ਨਾਲ ਯਾਰ ਮਾਰ ਕਰਦਾ। ਆਪਣੀ ਯਾਰੀ ਦੋਸਤੀ ਰੱਖੋ, ਵਧੀਆ ਲੋਕਾਂ ਨਾਲ ਰੱਖੋ, ਚੰਗੇ ਲੋਕਾਂ ਨਾਲ ਰੱਖੋ, ਤਾਂ ਕਿ ਤੁਹਾਨੂੰ ਕੱਲ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਓਕੇ ਜੀ, ਸਤਿ ਸ਼੍ਰੀ ਅਕਾਲ। ਹਜੇ ਬੜੀਆਂ ਸਾਡੇ ਬਹੁਤ ਬਿਜ਼ੀ ਹੋਈ ਪਈ ਆ ਮੈਂ, ਹੁਣ ਜਲਦੀ ਫ੍ਰੀ ਹੋਵਾਂਗੇ, ਫਿਰ ਦੇਖਦੇ ਆਂ, ਕਰਦੇ ਆਂ ਗੱਲ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।